ਹੁਸ਼ਿਆਰਪੁਰ ਦਾ ਸਭ ਤੋਂ ਸੋਹਣਾ ਪਿੰਡ ਜਨੌੜੀ। ਇੱਕ ਵਾਰ ਫਿਰ ਪਹੁੰਚੇ ਹਾਂ, ਕਰਾਉਣੀ ਸੀ ਗੱਡੀ ਦੀ ਇੰਸ਼ੋਰੈਂਸ। ਆ ਗਏ Smart internet ਕੈਫੇ, ਜੋ ਕਿ ਹਰਿਆਣਾ ਰੋਡ ਤੇ ਹੈ। ਚਲੋ ਆਓ ਚੱਲਦੇ ਹਾਂ ਕੈਫੇ ਦੇ ਅੰਦਰ। ਹੈਲੋ ਭਾਜੀ, ਕੀ ਗੱਲ ਆ, ਬੜੀ ਜਲਦੀ ਚੱਲਿਆ?
ਭਾਈ, ਡਰਾਈਵਿੰਗ ਲਾਇਸੈਂਸ ਬਣਾ ਕੇ ਆਇਆ।
ਅੱਛਾ।
ਹਰਿਆਣੇ ਗਿਆ ਦੋ ਤਿੰਨ ਵਾਰ, ਉਹ ਕਹਿੰਦੇ ਦੋ ਤਿੰਨ ਦਿਨ ਲੱਗਣੇ।
ਹੁਣ ਫਿਰ?
Smart internet ਕੈਫੇ ਜਨੌੜੀ ਆਇਆ, ਉਹਨਾਂ ਨੇ ਪੰਜ ਮਿੰਟ ਬਣਾ ਕੇ ਦੇ ਦਿੱਤਾ।
ਕਿਹੜਾ ਬੰਦਾ ਪੰਜ ਮਿੰਟ ਹੀ ਬਣਾਈ ਜਾਂਦਾ ਯਾਰ? ਨਮਸਕਾਰ ਜੀ, ਨਮਸਕਾਰ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ, ਸਿਰਫ ਪੰਜ ਮਿੰਟ ਦੇ ਵਿੱਚ ਲਰਨਿੰਗ ਲਾਇਸੈਂਸ ਆਪਣੇ ਘਰ ਲੈ ਕੇ ਜਾਓ। ਆਰਸੀਆਂ ਦਾ ਪਿਆ ਹੋਇਆ ਟੇਬਲ ਤੇ ਢੇਰ ਦੱਸ ਰਿਹਾ ਇਹਨਾਂ ਦੇ ਕੰਮ ਦੇ ਬਾਰੇ। ਇਹ ਨੇ ਸੌਰਵ ਭਾਜੀ, ਜੋ ਕਿ Smart internet ਕੈਫੇ ਦੇ ਓਨਰ ਨੇ, ਤੇ ਇਹਨਾਂ ਦਾ ਮੇਨ ਕੰਮ ਜਿਹੜਾ ਹੈ ਆਰਸੀ ਰੀਨਿਊ, ਆਰਸੀ ਅੱਗੇ ਵਧਾਉਣਾ ਜਾਂ ਆਰਸੀ ਕਿਸੇ ਹੋਰ ਦੇ ਨਾਂ ਤੇ ਟ੍ਰਾਂਸਫਰ ਕਰਨਾ ਜਾਂ ਵਹੀਕਲ ਦੀ ਇੰਸ਼ੋਰੈਂਸ, ਕਿਸੇ ਵੀ ਤਰ੍ਹਾਂ ਦਾ ਵਹੀਕਲ ਹੋਵੇ ਉਹਦੀ ਇੰਸ਼ੋਰੈਂਸ ਕਰਦੇ ਨੇ। ਸਿਰਫ ਵਹੀਕਲ ਦੀ ਇੰਸ਼ੋਰੈਂਸ ਕਰਨ ਤੱਕ ਮਤਲਬ ਨਹੀਂ ਰੱਖਦੇ, ਇਹ ਵਹੀਕਲ ਦੀ ਇੰਸ਼ੋਰੈਂਸ ਦਾ ਕਲੇਮ ਵੀ ਦਵਾਉਂਦੇ ਨੇ। ਤੇ ਇਹਨਾਂ ਦਾ ਹੋਰ ਕੰਮ ਜਿਵੇਂ ਮਨੀ ਟ੍ਰਾਂਸਫਰ ਦਾ ਕੰਮ ਜਾਂ ਬੈਂਕਾਂ ਦੇ ਸੰਬੰਧੀ ਕੋਈ ਵੀ ਕੰਮ ਹੋਵੇ, ਪੈਸੇ ਕਢਾਉਣਾ, ਪੈਸੇ ਜਮ੍ਹਾਂ ਕਰਵਾਉਣਾ, ਉਹ ਵੀ ਮੇਨ ਕੰਮ ਹੈ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਹਰ ਇੱਕ ਗਲੀ ਮੁਹੱਲੇ, ਹਰ ਇੱਕ ਪਿੰਡ ਜਾਂ ਸ਼ਹਿਰ ਦੇ ਵਿੱਚ ਬਹੁਤ ਸਾਰੇ ਕੈਫੇ ਨੇ, ਲੇਕਿਨ ਚੰਗੀ ਸਲਾਹ ਕੋਈ ਕੋਈ ਦਿੰਦਾ ਹੈ ਅਤੇ ਫਾਰਮ ਫਿਲ ਕਰਨ ਦਾ ਜਿਹੜਾ ਹੈ ਤਰੀਕਾ ਉਹ ਵੀ ਕਿਸੇ ਕਿਸੇ ਨੂੰ ਹੁੰਦਾ ਹੈ। ਤੁਸੀਂ ਇੱਕ ਵਾਰ ਸੌਰਵ ਭਾਜੀ ਨੂੰ ਮਿਲੋ ਤੇ ਕੰਮ ਕਰਵਾ ਕੇ ਦੇਖੋ। ਤੇ ਨਾਲ ਹੀ ਇਹਨਾਂ ਦੀ ਇੱਕ ਗੱਲ ਹੋਰ ਮੈਨੂੰ ਬਹੁਤ ਵਧੀਆ ਲੱਗੀ, ਜੇਕਰ ਤੁਹਾਡੇ ਕੋਲ ਸਮਾਂ ਨਹੀਂ ਹੈ, ਤੁਸੀਂ ਆਪਣੇ ਡਾਕੂਮੈਂਟ ਜਿਹੜੇ ਹੈ ਇਹਨਾਂ ਨੂੰ WhatsApp ਕਰੋ ਅਤੇ ਫੋਨ ਤੇ ਹੀ ਆਪਣਾ ਕੰਮ ਕਰਵਾ ਸਕਦੇ ਹੋ। ਘਰ ਬੈਠੇ ਹੀ ਇੰਸ਼ੋਰੈਂਸ ਵਹੀਕਲ ਦੀ ਤੁਹਾਡੇ ਹੋ ਜਾਂਦੀ ਹੈ। ਹੋਰ ਕੋਈ ਵੀ ਆਨਲਾਈਨ ਕੰਮ ਜਾਂ ਕਿਸੇ ਵੀ ਤਰ੍ਹਾਂ ਦੀ ਸਲਾਹ ਲੈਣ ਲਈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇ ਕੈਪਸ਼ਨ ਦੇ ਵਿੱਚ ਇਹਨਾਂ ਦਾ ਨੰਬਰ ਦਿੱਤਾ ਹੈ। ਪਹੁੰਚਣਾ ਕਿੱਥੇ ਹੈ? ਜਨੌੜੀ ਪਰੋ ਅੱਡਾ, ਹਰਿਆਣਾ ਰੋਡ ਤੇ Smart internet cafe, Smart internet cafe, Haryana road, Janauri.